Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮੌਲਵੀ ਵਾਲਾ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋਈ ਹੈ। ਪਤਾ ਕਰਦੇ ਹਾਂ, ਇੱਥੋਂ ਦੱਸ ਰਹੇ ਨੇ ਕਿ ਜ਼ਹਿਰੀਲੀ ਸ਼ਰਾਬ ਨਾਲ ਮੌਤ ਹੋਈ ਹੈ। ਪਤਾ ਕਰਦੇ ਹਾਂ ਅਸਲ ਸੱਚ ਕੀ ਹੈ। ਕੀ ਨਾਮ ਹੈ ਵੀਰ ਦਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਨਹੀਂ।
ਉਹ ਮ੍ਰਿਤਕ ਦਾ ਨਾਮ ਹੈ ਮਿੱਠੂ ਸਿੰਘ, ਸਰਦਾਰ ਮਿੱਠੂ ਸਿੰਘ ਸਨ of Arjan Singh ji.
ਇਹ ਮਿੱਠੂ ਸਿੰਘ ਨੇ ਜਿਨ੍ਹਾਂ ਦੀ ਰਾਤ ਮੌਤ ਹੋਈ ਆ, ਇਹ ਉਹਨਾਂ ਦੇ ਘਰ ਦੇ ਨੇ। ਕਿਵੇਂ ਮੌਤ ਹੋਈ ਹੈ ਜੀ ਮਿੱਠੂ ਸਿੰਘ ਦੀ?
ਦਾਰੂ ਇਹ ਪੀਤੀ ਹੈ ਜੀ ਬਸ।
ਅੱਛਾ ਜੀ।
ਦਾਰੂ ਪੀ ਕੇ ਬਸ ਬਾਹਰੋਂ ਹੀ ਆਇਆ, ਪਤਾ ਨਹੀਂ ਕਿੱਥੋਂ ਪੀ ਕੇ ਆਇਆ।
ਅੱਛਾ ਜੀ।
ਚੱਕਰ ਆਇਆ ਬਸ, ਚੱਕਰ ਆ ਕੇ ਡਿੱਗ ਗਿਆ।
ਅੱਛਾ ਜੀ, ਤੁਰੰਤ ਮੌਤ ਹੋ ਗਈ। ਤੇ ਕਿੰਨੇ ਬੱਚੇ ਕਿੰਨੇ ਨੇ ਤੁਹਾਡੇ?
ਚਾਰ।
ਅੱਛਾ, ਕਿੰਨੀ ਉਮਰ ਸੀ ਮਿੱਠੂ ਸਿੰਘ ਦੀ?
ਚਾਲੀ ਪੰਤਾਲੀ ਸਾਲ ਦੀ ਉਮਰ।
ਬੱਚਿਆਂ ਦੀ ਉਮਰ ਕਿੰਨੀ ਹੈ ਜੀ?
ਬੱਚਿਆਂ ਦੀ ਉਮਰ ਤਾਂ ਵੀਹ ਵੀਹ ਸਾਲਾਂ ਦੀ ਹੋਣੀ, ਵੀਹ ਸਾਲਾਂ ਦੀ ਹੋਣੀ।
ਪਰਿਵਾਰ 'ਚ ਹੋਰ ਕੌਣ ਕੌਣ ਹੈ ਜੀ?
ਦੋ ਗੁੱਡੀਆਂ ਨੇ ਜੀ, ਦੋ ਕਾਕੇ।
ਇਹ ਪਰਿਵਾਰ ਦੇ ਵਿੱਚ ਦੋ ਬੇਟੀਆਂ ਨੇ, ਦੋ ਬੇਟੇ ਨੇ ਜੀ।
ਬੇਬੇ ਹੈ।
ਇੱਕ ਬੇਟੀ ਮੈਰਿਡ ਹੈ ਤੇ ਤਿੰਨ ਬੱਚੇ ਇਹਨਾਂ ਦੇ ਅਨਮੈਰਿਡ ਨੇ ਜੀ।
ਹਾਂਜੀ। ਅੱਛਾ ਜੀ, ਠੀਕ
ਹਾਂਜੀ, ਆਹ ਪੰਜ ਚਾਰ ਦਿਨਾਂ ਤੋਂ ਥੋੜ੍ਹਾ ਜਿਹਾ ਡਰਿੰਕ ਕਰਦੇ ਸੀਗੇ, ਫਿਰ ਪਤਾ ਨਹੀਂ ਕਿੱਥੋਂ ਪੀ ਕੇ ਆਉਂਦੇ ਸੀ।
ਅੱਛਾ
ਘਰੇ ਸ਼ਾਮ ਨੂੰ ਆਉਂਦੇ ਸੀ, ਘਰੇ ਨਹੀਂ ਪੀਣੀ ਉਹਨਾਂ ਨੇ, ਬਾਹਰੋਂ ਹੀ ਪੀ ਕੇ
ਅੱਛਾ,
ਕੰਮ ਤਾਂ
ਆਉਣੀ ਕਿਤੇ ਨਾ ਕਿਤੇ ਉਹਨਾਂ ਨੇ।
ਮਤਲਬ ਪੀਣ ਦੇ ਆਦੀ ਨਹੀਂ ਸੀ, ਪੰਜ ਚਾਰ ਦਿਨਾਂ ਤੋਂ ਹੀ ਪੀ ਰਹੇ ਸੀ।
ਪੰਜ ਚਾਰ ਦਿਨਾਂ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀ ਕੰਮ ਤੇ ਬਸ ਮਜ਼ਦੂਰੀ ਦਾ ਕੰਮ ਸੀਰੀ ਸੀ ਇੱਥੇ ਜੀ, ਹਮਚੜੀ।
ਅੱਛਾ ਜੀ, ਕੀ ਕੰਮ ਕਰਦੇ ਸੀ?
ਸੀਰੀ ਰਲ ਰਿਹਾ।
ਅੱਛਾ, ਨੌਕਰ ਵਾਲੇ ਹੋਏ ਸੀ।
ਹਾਂਜੀ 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 ਹਾਂਜੀ। ਬਾਕੀ ਹੋਰ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਲੜਾਈ ਝਗੜਾ ਕਿਸੇ ਨਾਲ ਵੀ ਨਹੀਂ ਹੈਗਾ ਕਿਸੇ ਦੇ।
ਠੀਕ ਹੈ ਜੀ।
ਬਾਹਰੋਂ ਦਾਰੂ ਪੀ ਕੇ ਆਏ, ਸਾਨੂੰ ਨਹੀਂ ਪਤਾ ਕਿੱਥੋਂ ਪੀ ਕੇ ਆਏ ਜੀ ਦਾਰੂ।
ਅੱਛਾ ਜੀ, ਕਿਸੇ ਨਾਲ ਕੋਈ ਬੈਰ ਵਿਰੋਧ?
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਕਿਸੇ ਨਾਲ ਕੋਈ ਬੈਰ ਵਿਰੋਧ।
ਹਾਂ, ਅੱਛਾ, ਠੀਕ ਹੈ ਜੀ। ਇਸ ਪਿੰਡ ਦੇ ਵਸਨੀਕ ਨੇ, ਕੀ ਨਾਮ ਹੈ ਜੀ ਆਪਣਾ?
ਸਰਦਾਰ ਕੁਲਵਿੰਦਰ ਸਿੰਘ।
ਤੇ ਇਹਨਾਂ ਦੀ ਮਿੱਠੂ ਸਿੰਘ ਦੀ ਅ, ਮੌਤ ਕਿਵੇਂ ਹੋਈ ਹੈ ਜੀ?
ਇਹ ਹੋਈ ਤਾਂ ਸ਼ਰਾਬ ਦੇ ਕਾਰਨ ਨੇ, ਬਾਕੀ ਇਹ ਪੋਸਟਮਾਰਟਮ ਲਈ ਗਏ ਹੋਏ ਨੇ, ਬਾਕੀ ਰਿਪੋਰਟ ਆਉਂਦੀ ਏ, ਪਰ ਸ਼ਰਾਬ ਪੀਣ ਕਾਰਨ ਹੀ ਇਹ ਬਿਮਾਰ ਹੋਇਆ ਹੈ ਤੇ ਉਲਟੀਆਂ ਤੇ ਵਗੈਰਾ ਇਹਦਾ ਜੋ ਵੀ ਹੋਇਆ ਰਿਐਕਸ਼ਨ ਇਹਦਾ ਦਾਰੂ ਤੋਂ ਹੀ ਹੋਇਆ ਹੈ।
ਅੱਛਾ ਜੀ। ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਬਾਕੀ ਅੱਗੋਂ ਜਾਂਚ ਦਾ ਵਿਸ਼ਾ, ਮੈਡੀਕਲ ਰਿਪੋਰਟ ਆ ਜਾਂਦੀ ਹੈ।
ਹਾਂਜੀ ਹਾਂਜੀ।
ਹਾਂ ਹਾਂਜੀ।
ਕੀ ਮੰਗ ਕਰਦੇ ਨੇ ਘਰ ਦੇ?
ਮੰਗ ਵੇਖੋ, ਤੁਸੀਂ ਵੇਖਦੇ ਪਏ ਹੋ ਵੀ ਪਰਿਵਾਰ ਕਿੰਨੇ ਕੁ ਜੋਗਾ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਬੱਚਿਆਂ ਦਾ ਹੋ ਜੇ ਹਨਾ।
ਹਾਂਜੀ
ਹੁਣ ਕਮਾਉਣ ਵਾਲਾ ਬੰਦਾ ਤਾਂ ਚਲਾ ਗਿਆ, ਬੱਚੇ ਨੇ ਛੋਟੇ, ਘਰ ਦੇ ਹਾਲਾਤ ਤੁਸੀਂ ਵੇਖਦੇ ਪਏ ਹੋ ਵੀ ਇਹਨਾਂ ਨਾਲ ਇਨਸਾਫ ਕੀਤਾ ਜਾਵੇ।
ਹਾਂਜੀ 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 ਹਾਂਜੀ
ਜੇ ਦਾਰੂ ਦੇ ਕਾਰਨ ਹੋਈ ਏ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਮਦਦ ਕੀਤੀ ਜਾਵੇ।
ਹਾਂਜੀ, ਮੁਆਵਜ਼ਾ ਦਿੱਤਾ ਜਾਵੇ।
ਹਾਂ, ਬਿਲ- ਬਿਲਕੁਲ ਜੀ, ਬਿਲਕੁਲ ਦੇਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ।
ਹੋਰ ਵੀ ਪਿੰਡ ਦੇ ਅਮ, ਖੜੇ ਨੇ, ਨਾਲ ਵੀ ਗੱਲ ਕਰਦੇ ਹਾਂ। ਅ, ਤੇ ਇਹ ਮੁੰਡੇ ਦੀ ਕਿੰਨੀ ਉਮਰ ਸੀ ਜੀ?
ਇਹ ਮੁੰਡੇ ਦੀ ਪੰਜਾਹ ਸਾਲ ਦੀ ਉਮਰ ਹੈ ਜੀ।
ਅੱਛਾ ਜੀ, ਅ, ਕੀ ਕਾਰਨ ਕਰਕੇ ਮੌਤ ਹੋਈ ਆ?
ਮੌਤ ਦਾਰੂ ਨਾਲ ਹੋਈ ਹੈ ਜੀ।
ਅੱਛਾ ਜੀ, ਤੇ ਕੀ ਚਾਹੁੰਦੇ ਹੋ?
ਚਾਹੁੰਦਾ ਇਹਦੇ ਪਰਿਵਾਰ ਨੂੰ ਬਣ ਜੇ ਕੁਛ।
ਮੁਆਵਜ਼ਾ ਮਿਲੇ ਜੀ।
ਹਾਂਜੀ।
ਠੀਕ ਹੈ ਜੀ। ਇਹ ਕਹੇ ਜੀ ਅ, ਘਰ ਦੀ ਜਿਹੜੀ ਅ, ਹਾਲਾਤ ਹੈ ਕਹੇ ਜੀ ਹੈ ਅ,
ਲਾ ਮੰਦੀ ਹਾਲ ਹੈ ਜੀ, ਮਾੜੀ ਗਰੀਬ ਟਾਈਮ ਪਾਸ ਗੁਜ਼ਾਰਾ ਕਰ ਰਹੇ ਨੇ, ਹੋਰ ਕੀ ਗੱਡੀ।
ਕਾਹਨੂੰ ਕਰ ਵਿਚਾਰੇ ਬੱਚੇ ਬਹੁਤ ਔਖੇ।
ਤੇ ਕਮਾਈ ਦਾ ਸਾਧਨ ਅੱਗੇ ਕੋਈ ਹੋਰ?
ਕੋਈ ਸਾਧਨ ਨਹੀਂ ਹੈ ਜੀ, ਕੋਈ ਸਾਧਨ ਨਹੀਂ।
ਅੱਛਾ ਜੀ, ਇਹੀ ਕਮਾਉਂਦਾ ਸੀ?
ਇਹ ਕਮਾਵੇਦਾ ਜੀ।
ਇਹ ਅ, ਵੀਰ ਹੈ ਜਿਹੜਾ ਉਹ ਸੀਰੀ ਦਲਦਾ ਸੀ, ਇਹਦੀ ਨੌਕਰੀ ਨਾਲ ਇਹ ਘਰ ਚੱਲਦਾ ਸੀ।
ਹਾਂਜੀ ਹਾਂਜੀ।
ਤੇ ਸਰਕਾਰ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਹੋਰ ਦਾਰੂ ਨਾਲ ਮਰੇ ਹੋਏ ਲੋਕਾਂ ਨੂੰ ਮੁਆਵਜ਼ਾ ਦਿੱਤਾ ਹੈ, ਤਾਂ ਉਸੇ ਦੇ ਆਧਾਰ ਤੇ ਇਹ ਨੌਜਵਾਨ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ।